ਗੌਸ ਪਾਕ ਸਰਕਾਰ ਦੇ ਚਰਨਾਂ 'ਚ ਸਾਰੇ ਰਲ ਮਿਲ ਕੇ ਬੈਠੇ ਆਂ। 11ਵੀਂ ਗੌਸ ਪਾਕ ਸਰਕਾਰ ਦੀ ਪੰਜ ਪੀਰੀ ਈਸ਼ਵਰ ਦਰਬਾਰ ਦੇ ਵਿੱਚ ਮਨਾਈ ਜਾਂਦੀ ਆ ਹਰ ਇੱਕ ਮਹੀਨੇ। ਸੰਗਤਾਂ ਆਪੋ ਆਪਣੀਆਂ ਸੁੱਖਾਂ ਲੈ ਕੇ, ਨਿਆਜ਼ਾਂ ਲੈ ਕੇ ਪਹੁੰਚਦੀਆਂ ਦਰਬਾਰ ਦੇ ਵਿੱਚ। ਗੌਸ ਪਾਕ ਸਰਕਾਰ ਆਪਣਾ ਕਰਮ ਕਰਦੀ ਆ, ਸਭ ਦਾ ਹੀ ਭਲਾ ਕਰਦੀ ਆ। ਜੋ ਮੰਗਦੀ ਆ ਕੇ ਸੰਗਤ ਆਉਂਦੀ ਆ, ਅਰਦਾਸਾਂ ਕਰਦੀ ਆ, ਆਪਣੀਆਂ ਆਪਣੀਆਂ ਮੰਗਾਂ ਰੱਖਦੀ ਆ, ਮੰਗਦੀਆਂ। ਗੌਸ ਪਾਕ ਸਮਰੱਥ ਪੂਰੇ ਆ, ਸਭ ਦੀਆਂ ਪੂਰੀਆਂ ਕਰਦੇ ਆ। ਜਿਹੜਾ ਮਨੋਕਾਮਨਾ ਲੈ ਕੇ ਆਉਂਦਾ, ਸ਼ਰਧਾ ਦੇ ਨਾਲ ਆਉਂਦਾ, ਸ਼ਰਧਾ ਨਾਲ ਆ ਕੇ ਚੌਂਕੀ ਭਰਦਾ, ਆ ਕੇ ਬੈਠਦਾ, ਉਹਦਾ ਨਾਮ ਜਪਦਾ ਆ ਕੇ। ਕਿਉਂ? ਚੌਂਕੀ ਦਾ ਮਤਲਬ ਇਹ ਹੁੰਦਾ, ਚੌਂਕੀ ਚੌਂਕੜਾ ਲਾ ਲਿਆ ਉਹਦੇ ਨਾਮ ਦਾ। ਉਹਦਾ ਨਾਮ ਜਪਣਾ, ਸਿਮਰਨ ਕਰਨਾ, ਜੋ ਸਾਡੇ ਕਾਰਜ ਕਰਤੇ ਉਹਦਾ ਸ਼ੁਕਰਾਨਾ ਕਰਨਾ, ਜੋ ਕਾਰਜ ਨਹੀਂ ਹੋਏ ਉਹਦੀ ਅਰਦਾਸ ਕਰਨੀ। ਭਾਈ ਜੇ ਪਿਛਲੀਆਂ ਸੰਗਤਾਂ ਤਾਰੀਆਂ, ਪਿਛਲੇ ਤੈਂ ਕਾਰਜ ਕੀਤੇ ਨੇ ਮੇਰੇ ਪੀਰ, ਹੁਣ ਵੀ ਮੇਰੇ ਕਾਰਜ ਜਿਹੜੇ ਬਾਕੀ ਰਹਿੰਦੇ ਤੈਂ ਹੀ ਕਰਨੇ ਆ, ਜੇ ਅੱਜ ਕਰਦੇ ਚਾਹੇ ਕੱਲ੍ਹ ਕਰਦੇ, ਤੈਂ ਹੀ ਕਰਨੇ ਆ ਇਹ। ਉਹਦੇ ਚਰਨਾਂ ਜਿਹੜਾ ਫਰਿਆਦ ਕਰਦਾ, ਝੰਡਾ ਸੁੱਖ ਦਾ, ਚਾਦਰ ਸੁੱਖ ਦਾ, ਨਿਆਜ਼ਾਂ ਸੁੱਖ ਦਾ, ਜੋ ਉਹਦੇ ਚਰਨਾਂ ਦੇ ਵਿੱਚ ਸੁੱਖ ਰੱਖਦਾ, ਉਹ ਸੁੱਖ ਵਸ਼ ਪੂਰੀ ਕਰਦਾ। ਕਿਉਂ? ਅੱਲਾ ਖੁਦਾ ਕੰਨੀਓਂ ਡਿਊਟੀ ਲੱਗੀ ਆ, ਉਹਨਾਂ ਨੇ ਬੰਦਗੀ ਕੀਤੀ। ਬੰਦਗੀ ਕੀਤੀ, ਕਰ ਬੰਦੇ ਤੂੰ ਬੰਦਗੀ। ਬੰਦੇ ਨੂੰ ਕਿਹਾ ਜਾਂਦਾ ਤੂੰ ਬੰਦਗੀ ਕਰ, ਕਿਸੇ ਜਾਨਵਰ ਨੂੰ ਨਹੀਂ ਕਿਹਾ ਜਾਂਦਾ। ਕਰ ਬੰਦੇ ਤੂੰ ਬੰਦਗੀ, ਜੇ ਬੰਦਗੀ ਕਰੇਗਾ ਜਦ ਤੇਰੇ ਮਨ ਕੀ ਸਫਾਈ ਹੋ ਜਾਏਗੀ, ਬਾਦਸ਼ਾਹੀ तो क्या ਖੁਦ ਖੁਦਾਈ ਹੋ ਜਾਏਗੀ। ਫਿਰ ਉਹ ਖੁਦਾ ਦੀ ਇਬਾਦਤ ਕਰਦਾ ਕਰਦਾ ਖੁਦਾ 'ਚ ਹੀ ਮਿਲ ਜਾਂਦਾ। ਦੋ ਤੋਂ ਭਗਤੀ ਸ਼ੁਰੂ ਹੁੰਦੀ ਹੈ, ਇੱਕ ਤੋਂ ਖਤਮ ਹੋ ਜਾਂਦੀ। ਬਿਸਮਿੱਲਾ, ਬਿਸਮਿੱਲਾ, ਬਿਸਮਿੱਲਾ ਦਾ ਜਾਪ ਕਰਦਾ, ਜਾਂ ਮੀਰਾਂ ਜਾਂ ਗੌਸ ਜਾਪ ਕਰਦਾ, ਲਾ ਇਲਾਹਾ ਇੱਲੱਲਾਹ ਮੁਹੰਮਦ ਪਾਕ ਨਬੀ ਰਸੂਲ ਅੱਲਾਹ ਯਾਦ ਕਰਦਾ ਉਹਨੂੰ, ਉਹਨੂੰ ਧਿਆਉਂਦਾ। ਕੋਈ ਮੀਰਾਂ ਕਹਿੰਦਾ, ਕੋਈ ਗੌਸ ਪਾਕ, ਕੋਈ 11ਵੀਂ ਵਾਲੀ ਸਰਕਾਰ, ਕੋਈ ਕੁਛ ਕਹਿ ਕੇ ਜਿਹੜਾ ਵੀ ਉਹਨੂੰ ਨਾਮ ਨਾਲ ਪੁਕਾਰਦਾ, ਉਹਨੂੰ ਯਾਦ ਕਰਦਾ, ਉਹ ਵਸ਼ ਉਹਦੇ ਕੰਮ ਕਰਦਾ। ਸਾਹਮਣੇ ਨਹੀਂ ਆਉਂਦਾ, ਪਰ ਉਹਦੇ ਕੰਮ ਜ਼ਰੂਰ ਕਰਦਾ, ਸਭ ਇੱਛਾ ਪੂਰੀਆਂ ਕਰ ਦਿੰਦਾ, ਸਭ ਇੱਛਾ, ਜਿਹੜਾ ਤਨੋਂ ਮਨੋਂ ਯਾਦ ਕਰਦਾ। 11ਵੀਂ ਵਾਲੀ ਸਰਕਾਰ ਨੇ ਮਾਤਾ ਰੂੜੀ ਦਾ 12 ਸਾਲ ਦਾ ਡੁੱਬਿਆ ਹੋਇਆ ਬੇੜਾ ਕੱਢਿਆ। ਕੱਢ ਕੇ ਸਾਹਮਣੇ ਉਹਨਾਂ ਨੂੰ ਰੱਖ ਦਿੱਤਾ। ਸਣੇ ਰਿਸ਼ਤੇਦਾਰ ਜਿੰਨੇ ਵੀ ਪੰਜ ਸੱਜਣ ਸੀ, ਸਾਰੇ ਜਿਉਂਦੇ 12 ਸਾਲ ਬਾਅਦ। ਅੱਜ ਵੀ ਕਹਾਵਤ ਕਹੀ ਜਾਂਦੀ ਹੈ ਰੂੜੀ ਦੀ, 12 ਸਾਲ ਬਾਅਦ ਸੁਣੀ ਜਾਂਦੀ ਹੈ, ਸੁਣੀ ਵੀ ਜਾਂਦੀ ਹੈ। ਕਿਉਂ?
ਉਹ ਸਮਰੱਥ ਨੇ, ਉਹ ਸਾਡੀ ਅੰਦਰਲੀ ਸ਼ਰਧਾ ਨੂੰ ਦੇਖਦੇ ਆ, ਸਾਡੀ ਭਾਵਨਾ ਨੂੰ ਦੇਖਦੇ ਆ। ਫਿਰ ਜਦੋਂ ਅਸੀਂ ਕਰਾਂਗੇ, ਭਾਵਨਾ ਕਰਦੇ ਆ, ਕੋਈ ਕਾਰੋਬਾਰ ਕਰਦੇ ਆ ਆਪਾਂ, ਫਿਰ ਕਹਿੰਦੇ ਆ ਜੋ ਆ ਮਾਲਕ ਤੇਰਾ, ਇਹ ਪੀਰ ਜੀ ਸਭ ਕੁਝ ਤੇਰਾ। ਜਦੋਂ ਸਭ ਕੁਝ ਕਹਾਂਗੇ ਤੇਰਾ, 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 ਫਿਰ 13 13 ਦੇ ਵਿੱਚ ਕਦੇ ਘਾਟ ਨਹੀਂ ਆਉਂਦੀ, ਫਿਰ ਪੂਰਾ ਹੀ ਹੁੰਦਾ। ਘੜੀ ਦੇ ਟਾਈਮ ਦੇਖਦੇ ਹੋ ਤੁਸੀਂ, 1 ਤੋਂ ਲਾ ਕੇ 12 ਜਿੰਨੇ ਵੀ ਨੇ ਸਾਰਿਆਂ ਦਾ ਅਰਥ ਉਹਨਾਂ ਦਾ 13 13 ਹੀ ਆਉਂਦਾ, 13 ਹੀ 13, 13 ਹੀ 13 ਆਉਂਦਾ। 13 ਹੀ 13 ਚੱਲਦੀ ਆ, ਫਿਰ ਸਾਰੀ ਘੜੀ ਸਾਡੀ 24 ਘੰਟੇ 13 ਹੀ 13 ਕਰਦੀ ਆ। ਕਿਵੇਂ 13 13 ਕੀਤੀ? ਜੇ ਅਸੀਂ ਉਹਦਾ ਤੇਰਾ ਤੇਰਾ ਕਿਹਾ, ਜੇ ਕਿਹਾ ਮੇਰਾ ਮੇਰਾ, ਜਿਹੜਾ ਮੇਰਾ ਮੇਰਾ ਕਰਦਾ ਉਹਦਾ ਕੁਝ ਨਹੀਂ ਹੁੰਦਾ, ਤੇਰਾ ਤੇਰਾ ਕਰਦੇ ਆ ਸਭ ਕੁਝ। ਮੋਦੀ ਖਾਨੇ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਨੂੰ ਨੌਕਰੀ ਕਰਦੇ ਆ, ਜਦੋਂ ਨੌਕਰੀ ਕਰਦੇ ਆ ਕੇ ਦੱਸਿਆ ਪਤਵੰਤੇ ਸੱਜਣਾ ਨੇ, ਗੁਰੂ ਨਾਨਕ ਤੇਰੇ ਘਰੇ ਪੁੱਤਰ ਹੋਇਆ, ਸ੍ਰੀ ਚੰਦ ਨੇ ਜਨਮ ਲਿਆ। ਉਦੋਂ ਇਹੀ ਕਹਿਣ ਲੱਗੇ, ਤੇਰਾ ਹੀ ਤੇਰਾ, ਤੇਰਾ ਹੀ ਤੇਰਾ, ਤੂੰ ਹੀ ਦੇਣ ਵਾਲਾ ਪ੍ਰਮਾਤਮਾ, ਤੇਰਾ ਹੀ ਤੇਰਾ ਤੇਰਾ ਕਰਦੇ ਨੇ, ਮੋਦੀ ਖਾਨਾ ਹੀ ਖਾਲੀ ਕਰ ਦਿੱਤਾ, ਸਭ ਕੁਝ ਟਾ ਦਿੱਤਾ। ਪਰ ਜਦੋਂ ਸ਼ਿਕਾਇਤ ਕੀਤੀ, ਫਿਰ ਕੌਣ ਸੀ ਉਹਦੇ ਕਾਰ ਸਵਾਰਦਾ, ਕਿਹਦੇ ਨਾਮ ਦਾ ਦਿੱਤਾ ਸੀ? ਤੇਰਾ ਪ੍ਰਮਾਤਮਾ ਦੇ ਨਾਮ। ਜਦੋਂ ਸਾਰਾ ਹਿਸਾਬ ਕਿਤਾਬ ਲਾਇਆ ਵੀ ਤੂੰ ਤਾਂ ਮੋਦੀ ਖਾਨਾ ਖਾਲੀ ਕਰਤਾ, ਜਦੋਂ ਸਾਰਾ ਹਿਸਾਬ ਕਿਤਾਬ ਲਾਇਆ, ਘਟਿਆ ਨਹੀਂ ਕੁਝ, ਵਧਿਆ ਹੀ ਆ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ। ਕੋਈ ਘਟਿਆ ਨਹੀਂ, ਵਧਿਆ ਹੀ ਆ। ਘਾਟ ਨਹੀਂ ਹੁੰਦੀ ਉੱਥੇ, ਘਾਟ ਉੱਥੇ ਪੈਂਦੀ ਹੈ ਜਦੋਂ ਅਸੀਂ ਕਿਰਸ ਕਰਦੇ ਹਾਂ, ਅਸੀਂ ਗੁਰੂ ਨੂੰ ਯਾਦ ਨਹੀਂ ਕਰਦੇ। ਜਿਹਨੇ ਸਭ ਕੁਝ ਹੀ ਦੇ ਦਿੱਤਾ, ਸਾਨੂੰ ਅੱਖਾਂ ਦਿੱਤੀਆਂ ਨੇ, ਕੰਨ ਦਿੱਤੇ ਨੇ, ਬੋਲਣ ਜ਼ਬਾਨ, ਹੱਥ ਦਿੱਤੇ ਨੇ, ਪੈਰ ਦਿੱਤੇ ਨੇ, ਸਾਨੂੰ ਅੱਖਾਂ ਦਿੱਤੀਆਂ ਦੇਖਣ ਵਾਸਤੇ। ਜੇ ਅਸੀਂ ਉਹਦਾ ਸ਼ੁਕਰਾਨਾ ਹੀ ਨਾ ਕਰੀਏ, ਫਿਰ ਤਾਂ ਲਾਹਨਤ ਆ, ਫਿੱਟੇ ਮੂੰਹ ਆ ਸਾਨੂੰ ਜੇ ਸ਼ੁਕਰਾਨਾ ਨਹੀਂ ਕਰਨਾ। ਅਸੀਂ ਕੁਝ ਦੇ ਨਹੀਂ ਸਕਦੇ, ਇਹ ਤਾਂ ਕਹਿ ਸਕਦੇ ਹਾਂ ਧੰਨਵਾਦ ਤੇਰਾ, ਤੇਰਾ ਪਰਮੇਸ਼ਰ ਧੰਨਵਾਦ ਹੈ, ਸਾਨੂੰ ਸਰੀਰ ਸਾਥ ਦਿੱਤਾ। ਜਿਹਦੇ ਲੱਤਾਂ ਹੈ ਨਹੀਂ ਉਹਨੂੰ ਪੁੱਛੋ, ਜਿਹਦੇ ਬਾਹਾਂ ਹੈ ਨਹੀਂ ਉਹਨੂੰ ਪੁੱਛੋ, ਜਿਹਦੇ ਨਿਗਾਹ ਹੈ ਨਹੀਂ ਉਹਨੂੰ ਪੁੱਛ ਕੇ ਦੇਖੋ ਕਿੰਨਾ ਔਖਾ। ਸ਼ੁਕਰਾਨਾ ਕਰਨਾ। ਸੂਰਜ ਆ, ਸੂਰਜ ਨੂੰ ਅਸੀਂ ਪਾਣੀ ਦਿੰਦੇ ਹਾਂ, ਕਹਿੰਦੇ ਪਾਣੀ ਦੇਣਾ ਕਹਿੰਦੇ ਮਾੜਾ। ਸੂਰਜ ਦਾ ਇਹ ਨਹੀਂ ਹੈ ਵੀ ਕੋਈ ਉਹਨੂੰ ਮੰਨ ਕੇ ਪਾਣੀ ਦਿੰਦੇ ਆ, ਉਹਨੂੰ ਇਹ ਆ ਵੀ ਤੇਰਾ ਧੰਨਵਾਦ ਆ, ਧੰਨਵਾਦ ਹੈ, ਤੂੰ ਉਪਜਿਆ, ਤੂੰ ਆਇਆ ਤਾਂ ਸਾਰੀਆਂ ਫਸਲਾਂ ਵੀ ਹੁੰਦੀਆਂ, ਕੰਮ ਕਾਰ ਤੇ ਵੀ ਜਾਂਦੇ ਆ। ਉਹਦਾ ਇੱਕ ਸ਼ੁਕਰਾਨਾ ਕਰਨਾ ਹੁੰਦਾ। ਬਾਕੀ ਸਾਰੇ ਜਿੰਨੇ ਦੇਵਤੇ ਆ ਭਗਤੀ ਕਰਕੇ ਚਲੀਸੇ ਕੱਟ ਕੱਟ ਕੇ ਕੱਟਦਾ ਮਿਲਦੇ ਨੇ, ਪਰ ਇੱਕ ਸੂਰਜ ਨਾਰਾਇਣ ਵਾਲਾ ਹਰ ਵੇਲੇ ਤੁਹਾਨੂੰ ਦਰਸ਼ਨ ਦਿੰਦਾ। ਇੱਕ ਇਹ ਦੇਵਤਾ ਤੁਹਾਨੂੰ ਬਿਨਾਂ ਭਗਤੀ ਤੋਂ ਦਰਸ਼ਨ ਦਿੰਦਾ, ਰੋਸ਼ਨੀ ਦਿੰਦਾ। ਇਹਦੀ ਭਗਵਾਨ ਕੰਨੀਓਂ, ਪਰਮਾਤਮਾ ਕੰਨੀਓਂ, ਅਕਾਲ ਪੁਰਖ ਕੰਨੀਓਂ ਡਿਊਟੀ ਆ। ਉਹ ਆਪਣੀ ਡਿਊਟੀ ਦੇ ਨਾਲ ਸਭ ਚੰਦਰਮਾ, ਸੂਰਜ, ਨਦੀਆਂ ਸਭ ਉਹਦੇ ਭੈ ਦੇ ਵਿੱਚ ਨੇ, ਧਰਤੀ ਉਹਦੇ ਭੈ ਦੇ ਵਿੱਚ ਆ, ਆਕਾਸ਼ ਉਹਦੇ ਭੈ ਦੇ ਵਿੱਚ ਆ। ਇੱਕ ਬੰਦਾ ਨਹੀਂ ਹੈ ਜਿਹੜਾ ਉਹਦੀ ਮੰਨਦਾ, ਉਹਦੇ ਭੈ ਵਿੱਚ ਹੈ ਨਹੀਂ। ਬੰਦਾ ਆਪਣੀ ਮਰਜ਼ੀ ਕਰਦਾ, ਆਪਣੀ ਮਰਜ਼ੀ। ਇਹ ਕੀ ਕਹਿੰਦਾ ਬੰਦਾ? ਕਹਿੰਦਾ ਰੱਬ ਨੇ ਦਰਿਆ ਬਣਾ ਤੇ ਮੈਂ ਦਰਿਆ ਦੇ ਉੱਤੇ ਦੀ ਪੁਲ ਬਣਾਤਾ, ਪੁਲ ਵੱਡਾ ਤਾਂ ਮੈਂ ਹੋਇਆ ਫਿਰ।
ਇਹਨੂੰ ਮੈਂ ਮਰ ਗਈ, ਮੈਂ ਮੇਰੀ ਨੂੰ ਮਾਰੋ। ਮੈਂ ਮੇਰੀ ਨੂੰ ਮਾਰ ਕੇ ਜਦੋਂ ਤੂੰ ਤੂੰ ਕਰਨ ਲੱਗ ਗਏ, ਤੂੰ ਤੂੰ ਕਰਤੇ ਤੂੰ ਹੁਆ ਮੁਝ ਮੇਂ ਰਹਾ ਨਾ ਹੂੰ ਆਪਾ, ਪਰ ਕਾ ਮਿਟ ਗਿਆ ਜਤ ਦੇਖਾਂ ਤਤ ਤੂੰ। ਤੂੰ ਤੂੰ ਕਰਨ ਦੇ ਨਾਲ ਕੁਛ ਨਹੀਂ ਮਿਲਦਾ। ਜਦੋਂ ਪਰਮਾਤਮਾ ਦਾ ਰੱਬ ਦਾ ਨਾਂ ਲਵਾਂਗੇ, ਤੇਰਾ ਹੀ ਤੇਰਾ, ਤੇਰਾ ਹੀ ਤੇਰਾ, ਤੇਰਾ ਹੀ ਤੇਰਾ, ਤੇਰਾ ਹੀ ਤੇਰਾ ਕਰਦੇ, ਜੋ ਕੁਛ ਕਰਦਾ ਤੂੰ ਹੀ ਕਰਦਾ। ਕਬੀਰ ਮੇਰਾ ਮੁਝ ਮੇਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝਕੋ ਸੌਂਪਤੇ ਕਿਆ ਲਾਗੇ ਮੇਰਾ। ਜਦੋਂ ਹੈ ਹੀ ਉਹਦਾ ਸਾਰਾ ਕੁਛ, ਹੈ ਹੀ ਸਾਰਾ ਕੁਛ, ਸਾਡਾ ਕੀ ਹੈ? ਸਾਡਾ ਤਾਂ ਸਰੀਰ ਵੀ ਹੈ ਨਹੀਂਗਾ। ਸਵਾਸ ਉਹਨੇ ਦਿੱਤੇ ਆ ਵੀ ਅੱਜ ਸੁੱਚ ਬੰਦ ਕਰ ਦੋ, ਅੱਜ ਉਹ ਕਹਿ ਦੇਵੇ ਉਹ ਬੰਦ, ਅਸੀਂ ਕਾਹਦੇ ਜੋਗੇ ਆ? ਮਿੱਟੀ ਦਾ ਭਾਂਡਾ ਪਿਆ। ਅਸੀਂ ਤਾਂ ਉਹਦੇ ਹੁਕਮ ਤੋਂ ਬਿਨਾਂ, ਕਹਿੰਦੇ ਹੁੰਦੇ ਨਾ, ਪੱਤਾ ਨਹੀਂ ਹਿੱਲਦਾ, ਵਾਕਈ ਨਹੀਂ ਹਿੱਲਦਾ ਉਹਦੇ ਹੁਕਮ ਤੋਂ ਬਿਨਾਂ। ਜਿਉਂ ਜਿਉਂ ਹੁਕਮ ਤਿਵੇਂ ਤਿਵੇਂ ਕਾਰ। ਜੇ ਉਹ ਹੁਕਮ ਕਰਦਾ ਤਾਂ ਸ੍ਰਿਸ਼ਟੀ ਅਸੀਂ ਰੋਟੀ ਖਾ ਸਕਦੇ ਹਾਂ, ਨਹੀਂ ਤੇ ਖਾ ਹੀ ਨਹੀਂ ਸਕਦੇ ਅਸੀਂ, ਪਾਣੀ ਨਹੀਂ ਪੀ ਸਕਦੇ ਅਸੀਂ। ਆ ਮਾੜਾ ਜਿਹਾ ਕੋਈ ਬਿਮਾਰ ਹੋ ਜਾਂਦਾ, ਦੇਖ ਲਓ ਕੀ ਹਾਲ ਹੁੰਦਾ ਉਹਦਾ। ਪਰਮਾਤਮਾ ਨੇ ਜਿਹਨੇ ਸ੍ਰਿਸ਼ਟੀ ਸਾਜੀ ਆ, ਜਿਹਨੇ ਸਾਨੂੰ ਪੈਦਾ ਕੀਤਾ, ਬਣਾਇਆ ਵਾ, ਦੁਨੀਆ ਤੇ ਭੇਜਿਆ ਆਪਾਂ ਨੂੰ, ਉਹ ਪਰਮਾਤਮਾ ਨੇ ਫਿਰ ਉਹ ਜੋ ਕਿ ਕਾਰਖਾਨਾ ਪਾਉਂਦਾ, ਆਪਣੇ ਕਾਰ